ਹੁਣ ਤਾਂ ਲੱਗਦਾ ਹੈ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ ਨੇ। ਜੀ ਹਾਂ, ਮਾਮੂਲੀ ਜਿਹੀ ਗੱਲ ਪਿੱਛੇ ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਇੱਕ ਦੂਸਰੇ ਦਾ ਖੂਨ ਕਰਨ ਉੱਤੇ ਉਤਰ ਆਉਂਦੇ ਨੇ। ਤੇ ਪਟਿਆਲਾ ਤੋਂ ਵੀ ਇੱਕ ਵੱਡੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਬੱਸ ਸਟੈਂਡ ਤੇ ਤਲਵਾਰਾਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਪਟਿਆਲਾ ਦੇ ਬੱਸ ਸਟੈਂਡ ਤੇ ਕੁਝ ਨੌਜਵਾਨ ਇੱਕ ਦੁਕਾਨ ਤੇ ਸਮੋਸੇ ਖਾਣ ਦੇ ਲਈ ਪਹੁੰਚੇ, ਜਿੱਥੇ ਠੰਡੇ ਸਮੋਸਿਆਂ ਨੂੰ ਲੈ ਕੇ ਲੜਾਈ ਹੋ ਗਈ। ਇਸ ਦੌਰਾਨ ਨੌਜਵਾਨਾਂ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੁਕਾਨਦਾਰਾਂ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਕੁੱਲ 3 ਦੁਕਾਨਦਾਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਰਜਿੰਦਰ ਹਸਪਤਾਲ ਇਲਾਜ ਦੇ ਲਈ ਭੇਜਿਆ ਗਿਆ। ਮਿਲੀ ਜਾਣਕਾਰੀ ਮੁਤਾਬਕ ਪਟਿਆਲਾ ਦੇ ਬੱਸ ਸਟੈਂਡ ਤੇ ਕੁਝ ਨੌਜਵਾਨ ਇੱਕ ਦੁਕਾਨ ਤੇ ਸਮੋਸੇ ਖਾਣ ਦੇ ਲਈ ਪਹੁੰਚੇ ਸਨ, ਜਿੱਥੇ ਠੰਡੇ ਸਮੋਸਿਆਂ ਨੂੰ ਲੈ ਕੇ ਇਹ ਲੜਾਈ ਹੋ ਗਈ। ਜੀ ਹਾਂ, ਸਮੋਸੇ ਠੰਡੇ ਹੋਣ ਦੀ ਸ਼ਿਕਾਇਤ ਦੌਰਾਨ ਦੋਵਾਂ ਦਰਮਿਆਨ ਹੋਈ ਤਕਰਾਰ ਨੇ ਲੜਾਈ ਦਾ ਰੂਪ ਧਾਰਨ ਕਰ ਲਿਆ ਅਤੇ ਇਸ ਦੌਰਾਨ ਨੌਜਵਾਨਾਂ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੁਕਾਨਦਾਰਾਂ ਤੇ ਹਮਲਾ ਕਰਵਾ ਦਿੱਤਾ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਹਮਲਾ ਕਰਨ ਵਾਲੇ ਨੌਜਵਾਨ ਹਮਲਾ ਕਰਕੇ ਫਰਾਰ ਹੋ ਗਏ ਨੇ। ਇਸ ਲੜਾਈ ਦੇ ਵਿੱਚ ਦੁਕਾਨ ਨਾਲ ਸੰਬੰਧਿਤ 3 ਮੈਂਬਰਾਂ ਸਣੇ ਇੱਕ ਹੋਰ ਦੱਸਿਆ ਜਾ ਰਿਹਾ ਹੈ ਕਿ ਜਿਸ ਦੇ ਸੱਟਾਂ ਵੱਜੀਆਂ ਨੇ। ਘਟਨਾ ਦੀ ਇਤਲਾਹ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ, ਜਿੱਥੇ ਉਹਨਾਂ ਨੇ ਦੱਸਿਆ ਕਿ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ।
भाई कोई गल नहीं हुई थी। इन्होंने कहा 4 प्लेट समोसे लगाओ। शंकर नाम मेरा और ही जाइए और अपने ऋषि कॉलोनी और ही खड़े थी और बस अड्डे खड़े। ये गल हुई, 4 प्लेट समोसे लगवाए इन्होंने। भाई ਅਸੀਂ ਗਰਮ ਗਰਮ ਸਮੋਸੇ ਲਗਾ ਦਿਏ। इन्होंने ਸਮੋਸੇ ਖਾ ਕੇ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ ਤੈਨੂੰ। ਮੈਂ ਕੋਈ ਨਹੀਂ ਭਾਈ ਜਾਓ ਤੁਸੀਂ। ਕਾਲਾ ਪਕੜ ਕੇ ਉਹਨਾਂ ਨੂੰ ਗੇੜ ਕੇ ਮੈਨੂੰ ਕੁੱਟਣ ਲੱਗੇ, ਤਲਵਾਰ ਪਲਵਾਰਾਂ ਲੈ ਕੇ ਮਾਰਨੇ ਸ਼ੁਰੂ ਕਰ ਦਿੱਤੀ। ਇਹ ਹੱਥੇ ਜੀ 7-8 ਬੰਦੇ ਸੀ। ਹਾਂ ਜੀ, ਤਲਵਾਰਾਂ ਅਸੀਂ ਮੁਲਾਜ਼ਮ ਨੂੰ ਫੜਾਈ ਹੈ ਤਲਵਾਰਾਂ ਖੋ ਕੇ। ਇਹ ਜੀ ਇਸ ਟਾਈਮ 5 ਬੰਦੇ ਤੇ ਬਾਕੀ 3 ਬੰਦੇ ਕੁੱਟ ਕੁਟਾ ਕੇ ਭੱਜ ਗਏ ਸੀ। ਇਹ ਕभी ਨਹੀਂ ਆਏ ਜੀ ਸਾਡੇ ਕੋਲ। ਭਾਈ ਅਸੀਂ ਇਹਨੂੰ ਸੀਧਾ ਜੇਲ੍ਹ ਭੇਜਣਾ ਚਾਹੀਏ ਜੀ। ਇਹ ਐਸੇ ਬੰਦੇ ਨੂੰ ਛੱਡਣਾ ਚਾਹੀਏ ਜੀ। ਹਾਂ ਜੀ, ਆ ਗਈ ਜੀ। ਅਸੀਂ ਮੁਲਾਜ਼ਮ ਬੰਦੇ ਨੂੰ ਖੁਦ ਬੁਲਾਇਆ ਸੀ। ਅਸੀਂ ਹੈ ਜੀ 4 ਬੰਦੇ। ਤਲਵਾਰਾਂ ਮਾਰੀਆਂ ਜੀ, ਛੁਰੇ ਮਾਰੇ, ਤਲਵਾਰਾਂ ਮਾਰੀਆਂ ਜੀ। ਆਹ ਦੇਖੋ ਤਲਵਾਰਾਂ ਮਾਰੀਆਂ, ਆਹ ਇੱਧਰ ਵੀ ਮਾਰੀ ਹੈ, ਸਾਡੇ ਵੀ ਮਾਰੀ ਹੈ, ਆਹ ਮੁੰਡੇ ਵੀ ਮਾਰੀ ਹੈ, ਔਰ ਮੈਡਮ ਕੇ ਵੀ ਮਾਰੀ ਹੈ। ਔਰ ਮੈਡਮ ਬਾਹਰ ਖੜੀ ਹੈ ਜੀ।
ਸਾਨੂੰ ਹੁਣ ਪਤਾ ਲੱਗਿਆ ਸੀ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ, ਉਹਦੇ ਸੰਬੰਧੀ ਅਸੀਂ ਇੱਥੇ ਹੁਣ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਿਆ ਕੋਈ ਇਹਨਾਂ ਦੇ ਦੁਕਾਨ ਤੇ ਖਾਣ ਪੀਣ ਦੇ ਪਿੱਛੇ ਇਹਨਾਂ ਦਾ ਆਪਸ 'ਚ ਕੋਈ ਪੈਸਾ ਲੈ ਕੇ ਝਗੜਾ ਹੋਇਆ।
ਕੋਈ ਲੜਾਈ ਝਗੜਾ ਗਿਆ, ਕੁਝ ਕਿਰਪਾਨਾਂ ਵਗੈਰਾ ਵੀ ਚੱਲੀਆਂ?
ਹਾਲੇ ਪੜਤਾਲ ਕਰਦੇ ਹਾਂ, ਪੜਤਾਲ ਕਰਨ ਤੋਂ ਬਾਅਦ ਫਿਰ ਜਿਵੇਂ ਹੋਏਗਾ ਦੇਖ ਕੇ ਫਿਰ।
Subscribe to One India channel and never miss an update.